ਮੌਤਾਂ ਜਵਾਨ ਮੌਤਾਂ ਜਿਹੜੀਆਂ ਹੈ ਜੀ ਇੱਕ ਪਿੰਡ ਦੇ ਅੰਦਰ ਗੁਜਰਾ ਪਿੰਡ ਦੇ ਅੰਦਰ ਹੋਈਆਂ ਮੈਂ ਸਮਝਦਾ ਆ ਉਹਨਾਂ ਪਰਿਵਾਰਾਂ ਤੋਂ ਕੁਝ ਆ ਕਹਿਣਾ ਵੀ ਉਹ ਕੀ ਕਹਿ ਰਿਹਾ ਸਰ ਜੀ ਉਹਨਾਂ ਦੇ ਘਰੇ ਜਵਾਨ ਮੌਤ ਹੋਈ ਹੈ ਸੱਤਰਾਂ ਤੇ ਬੈਠੇ ਹੈ ਅੱਜ ਪਰ ਉਹਨਾਂ ਦੇ ਦੁੱਖ ਨਾਲ ਦੁੱਖ ਦੇ ਉੱਤੇ ਆ ਕੇ ਕੋਈ ਮੱਲਬ ਲਾਣ ਦੀ ਗੱਲ ਹੁੰਦੀ ਤਾਂ ਚੰਗਾ ਸੀਗਾ ਪਰ ਜਿਸ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਾਂ ਤੋਂ ਮੈਨੂੰ ਸੁਣਨ ਨੂੰ ਮਿਲੇ ਕਿ ਉਹਨਾਂ ਦੇ ਪਰਿਵਾਰਾਂ ਨੂੰ ਕਮਰੇ ਦੇ ਅੰਦਰ ਤਾਲੜ ਦਿੱਤਾ ਗਿਆ ਤਾਂ ਕਿ ਉਹ ਗੱਲ ਪ੍ਰੈਸ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਨੂੰ ਰੂਬਰੂ ਨਾ ਹੋ ਸਕਣ ਤੇ ਭਗਵੰਤ ਮਾਨ ਜੀ ਲੋਕਾਂ ਦੇ ਆਪਣੇ ਆਪ ਨੂੰ ਆਮ ਆਦਮੀ ਦੇ ਨੁਮਾਇੰਦਾ ਕਹਿੰਦੇ ਐ ਤੇ ਉਹ ਪਰਿਵਾਰ ਬੱਚੀਆਂ ਮੈਂ ਤਾਂ ਉਹਨਾਂ ਦੀ ਉਮਰ ਦੇਖ ਕੇ ਹੈਰਾਨ ਸੀ ਕਿ ਆਪ ਬੱਚੀ ਜਿਹੜੀ ਹੈ ਵਿਧਵਾ ਹੋਗੀ ਉਹਦੀ ਉਮਰ ਕਿੰਨੀ ਕੀ ਹੈ ਇਕਲਾਬ ਬੱਚੀ ਉਮਰ ਕਿਲਚੇ ਦਾ 18 19 ਸਾਲ ਦੀ ਵੀ ਨਹੀਂ ਹੋਣੀ ਉਹ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਦੇਖਣੇ ਪੈ ਰਹੇ ਨੇ ਪਰਿਵਾਰ ਦੇ ਅੰਦਰੋਂ ਮੁਤਤਵ ਹੀ ਹੈ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਜੋ ਕੁਝ ਪਰੇਸ਼ਾਨੀਆਂ ਦੇਖਣੀ ਪੈ ਰਹੀਆਂ ਉਹਦੇ ਵਾਸਤੇ ਤੇ ਮੇਰਾ ਤਾਂ ਮੰਨਣਾ ਹੈ ਵੀ ਜਿਹੜੇ ਭਗਵੰਤ ਮਾਨ ਜੀ ਅੱਜ ਆਏ ਇਸੇ ਚੱਕਰ 'ਚ ਹੈ ਵੀ ਸੁਮੀਲ ਜੀ ਆ ਖੜਾਣ ਲੱਗੇ ਨਹੀਂ ਤਾਂ ਚੀਮਾ ਸਾਹਿਬ ਦਾ ਵੀ ਆਪਣਾ ਇਲਾਕਾ ਹੈ ਭਗਵੰਤ ਮਾਨ ਜੀ ਦਾ ਆਪਣਾ ਇਲਾਕਾ ਹੈ ਸਭ ਤੋਂ ਪਹਿਲਾਂ ਇਹਨਾਂ ਦਾ ਫਰਜ਼ ਬਣਦਾ ਸੀਗਾ ਕਿ ਜੀਰੀਵਾਲ ਸਾਹਿਬ ਨੂੰ ਬਾਅਦ 'ਚ ਸੰਭਾਲ ਲੈਂਦੇ ਇਹ ਜਿਹੜੀ ਇਹਨਾਂ ਦੇ ਆਪ ਦੇ ਜਿਨ੍ਹਾਂ ਨੇ ਅੱਜ ਉਸ ਕੁਰਸੀ ਤੇ ਨਵਾਜਿਆ ਇਹਨਾਂ ਨੂੰ ਭਗਵੰਤ ਮਾਨ ਜੀ ਦਾ ਮੈਂ ਸਮਝਦਾ ਮੋਰਲ ਡਿਊਟੀ ਬਣਦੀ ਸੀ ਵੀ ਪਹਿਲਾਂ ਆ ਕੇ ਪਰਿਵਾਰ ਸਾਹਮਣੇ ਸਾਰਾ ਪੰਜਾਬ ਵੈਸੇ ਤਾਂ ਕਹਿੰਦੇ ਮੇਰਾ ਪਰਿਵਾਰ ਐ ਪਰ ਆ ਤਾਂ ਆਪਦਾ ਨਿੱਜੀ ਘਰੇ ਜਿੱਥੇ ਬੈਠੇ ਆ ਆਪਦਾ ਘਰ ਤਾਂ ਸਾਹਮਣੇ ਪਰ ਜਿਹੜੀ ਸਮੱਸਿਆ ਇੱਥੇ ਵੀ ਚਾਹੇ ਲੋਕ ਅਨਪੜ੍ਹ ਹੈ ਗਰੀਬ ਹੈ ਪਰ ਉਹ ਵੀ ਕਹਿ ਰਿਹਾ ਹੈ ਵੀ ਇਹ ਜਿਹੜੇ ਤਨਹਾੜ ਹੈ दारू ਦਾ ਗੰਦਾ ਚਲਾਉਂਦੇ ਐ ਚਾਹੇ ਕੋਈ ਬਠਿੰਡੇ ਬੈਠਾ ਜਿਹਦਾ ਨਾਮ ਲੈ ਰਹੇ ਸੀ ਮੈਂ ਕਿਸੇ ਦਾ ਨਾਮ ਰਹਿਣਾ ਨਹੀਂ ਚਾਹੁੰਦਾ ਇਹਨਾਂ ਪਰਿਵਾਰੀ ਦੱਸ ਦੇਣਗੇ ਵੀ ਜਿਹੜੇ ਪਰਿਵਾਰਾਂ ਨਾਲ ਐਕਸ਼ਨ ਕਮੇਟੀ ਦੇ ਮੈਂਬਰ ਬੈਠੇ ਸੀ ਕਹ ਰਹੇ ਸੀ ਉਥੇ ਜਾ ਕੇ ਉਹਨਾਂ ਨਾਲ ਅਸੀਂ ਦੇ ਖੇਡਦੇ ਆ ਭਗਵੰਤ ਮਾਨ ਜੀ ਤੇ ਅੱਜ ਕਿਸੇ ਹੋਰ ਦੇ ਗੱਲ 'ਚ ਪਾਣਾ ਚਾਹੁੰਦੇ ਐ ਇੱਥੇ ਵੀ ਜਿਹੜੀਆਂ ਫੈਕਟਰੀਆਂ ਚੱਲ ਰਹੀਆਂ ਜਿੱਥੇ ਕਹ ਰਹੇ ਹਰਿਆਣ ਬਾਰਡਰ ਦੇ ਉੱਤੇ ਪਈਆਂ ਤੇਜਪੁਰਾ ਕਿਥੇ ਕਹ ਰਹੇ ਆ ਉਹਨੂੰ ਵੀ ਕਹਿੰਦੇ ਜੀ ਇੱਥੇ ਦੇ ਲੋਕਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਸ਼ੈ ਅੱਜ ਹੀ ਮੈਂ ਜਿਹੜੀ ਗੱਲ ਸੁਣ ਰਿਹਾ ਸੀ ਜੋ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਆਇਆ ਮੈਂ ਇਲੈਕਸ਼ਨ ਕਮਿਸ਼ਨ ਨੂੰ ਕਲਾ ਹੀ ਬੇਨਤੀ ਕਰਕੇ ਆਇਆ ਸੀ ਮੈਂ ਉਹ ਇਲੈਕਸ਼ਨ ਕਮਿਸ਼ਨ ਦਾ ਧੰਨਵਾਦੀ ਆ ਅਸੀਂ ਸਵੇਰੇ ਉਹਨਾਂ ਨੂੰ ਕਹਿ ਗਏ ਆ ਮੇਰੇ ਖਲ ਦੁਪਹਿਰ ਨੂੰ ਨਾਲ ਦੇ ਨਾਲ ਹੀ ਉਹਨਾਂ ਨੇ ਇਨਕੁਆਇਰੀ ਆਰਡਰ ਕਰਤੀ ਜਿਹੜੀ ਐ ਐਸਆਈਟੀ ਬਣੀ ਐ ਆ ਕੋਈ ਭਗਵੰਤ ਮਾਨ ਜੀ ਨੇ ਨਹੀਂ ਬਣਾਈ ਸਾ ਆ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤਾ ਵੀ ਆ ਕਰਕੇ ਮੈਨੂੰ ਰਿਪੋਰਟ ਕਰੋ ਤਾਂ ਐਸਆਈਟੀ ਬਣੀ ਐ ਨੀਤਾ ਭਗਵੰਤ ਮਾਨ ਜੀ ਨੇ ਇਨੇ ਦਿਨ ਹੋ ਗਏ ਬੋਲੇ ਉਹਨਾਂ ਨੂੰ ਤਾਂ ਯਾਦ ਹੀ ਨਹੀਂ ਹੁੰਦਾ ਉੱਥੇ ਦਿੱਲੀ ਬੈਠੇ ਭਾਸ਼ਣ ਕਰੀ ਜਾਂਦੇ ਫਰਜ ਬਣਦਾ ਸੀਗਾ ਇੱਥੇ ਆ ਕੇ ਕਰਦੇ ਪਰ ਜਿਹੜਾ ਇਲਜ਼ਾਮ ਮੈਂ ਕਰ ਲਉਂ ਥੇ ਇਲੈਕਸ਼ਨ ਕਮਿਸ਼ਨ ਚ ਕਹਿ ਕੇ ਆਏ ਸੀ ਸਿਬਨ ਸਾਹਿਬ ਨੂੰ ਇਹ ਉਹਨਾਂ ਦੇ ਥਰੂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉੱਥੇ ਦਿੱਲੀ ਮੈਸੇਜ ਕਰਵਾਇਆ ਸੀਗਾ ਵੀ ਪੰਜਾਬ ਦਾ ਜਿਹੜਾ दारू ਦਾ ਤੇ ਖਾਸ ਤੌਰ ਤੇ ਨਕਲੀ ਤੇ ਸਸਤੀ दारू ਜਿਸ ਤੋਂ ਜ਼ਿਆਦਾ ਮੁਨਾਫਾ ਹੁੰਦਾ ਹੈ ਯੋਗੀ ਸਾਰਾ ਮਸਲਾ ਪੈਸੇ ਕਮਾਉਣ ਦਾ ਹੈ ਸਭ ਉਹ ਪੈਸੇ ਕਮਾਉਣ ਵਾਸਤੇ ਜਿਹੜੇ ਜੇਲਾ ਚ ਇਹਨਾਂ ਦੇ ਗੈਂਗਸਟਰਸ ਬੈਠੇ ਹੈ ਜਿਹੜੇ ਲੀਕਰ ਮਾਫੀਆ दारू ਮਾਫੀਆ ਜੇਲਾ ਚ ਬੈਠਾ ਉੱਤੋਂ ਚੱਲ ਰਿਆ ਸਿਟੀ ਦੀ ਪ੍ਰੀਲੀਮਿਨਰੀ ਰਿਪੋਰਟ ਜਿਹੜੀ ਅੱਜ ਮੈਂ ਸੁਣ ਰਿਹਾ ਸੀ ਇੱਥੇ ਆਉਣ ਤੋਂ ਪਹਿਲਾਂ ਆਫੀਸਰਸ ਕਹਿ ਰਹੇ ਹੈ ਵੀ ਇਹ ਸਾਰੀ ਆ ਜਿਹੜੀ ਵਰਤਾਂਤ ਹੋਇਆ ਹੈ ਇਥੇ ਇਸ ਇਲਾਕੇ 'ਚ ਉਹਦੀ ਸਾਠ ਕਾਂਡ ਜੇਲ੍ਹ ਚੋਂ ਬਣੀ ਹੈ ਸੰਗਰੂਰ ਜੇਲ੍ਹ ਚੋਂ ਬਣੀ ਹੈ ਭਗਵੰਤ ਮਾਨ ਜੀ ਕਹਿ ਰਹੇ ਆ ਵੀ ਕੇਜਰੀਵਾਲ ਸਾਹਿਬ ਨੂੰ ਸਰਕਾਰ ਚਲਵਾਵਾਂਗੇ ਜੇਲ੍ਹ ਚੋਂ ਉੱਥੋਂ ਚラン ਦੀ ਇਜਾਜ਼ਤ ਦਿਆਂਗੇ। ਸਾਹਿਬ ਇਜਾਜ਼ਤ ਲੈਣ ਦੀ ਲੋੜ ਹੀ ਨਹੀਂ ਇਜਾਜ਼ਤ ਤਾਂ ਦਿੱਲੀ ਚੋਂ ਲੋੜ ਪੈਂਦੀ ਐ। ਜਿਹੜੀ दारू ਦੀ ਨੀਤੀ ਕਰਕੇ ਅੱਜ ਪੰਜਾਬ 'ਚ ਮੌਤਾਂ ਹੋ ਰਹੀਆਂ ਐ ਪੰਜਾਬ ਦੇ ਜਵਾਨੀ ਨੂੰ ਖੋਰਾ ਲੱਗ ਰਿਹਾ ਐ ਉਹ ਦਿੱਲੀ ਵਾਲੀ ਨੀਤੀ ਇੱਥੇ ਲੱਗੀ ਐ। ਉਹਦੇ 'ਚ ਉਹਨਾਂ ਨੂੰ ਸਾਰਿਆਂ ਨੂੰ ਕੇਜਰੀਵਾਲ ਸਾਹਿਬ ਅੰਦਰ ਬੈਠੇ ਐ ਸੋਦੀਆ ਜੀ ਅੰਦਰ ਬੈਠੇ ਐ ਉਹਨਾਂ ਦੇ ਮੰਤਰੀ ਵਜਿੰਦਰ ਜੀ ਅੰਦਰ ਬੈਠੇ ਐ ਉਹਨੂੰ ਸਾਰਿਆਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਇੱਥੇ ਲਿਆਉਣ ਜਿੱਥੇ ਬਦਮਾਸ਼ਾਂ ਦਾ ਅੰਦਰੋਂ ਚੱਲ ਰਿਹਾ ਰੋਜ਼ਗਾਰ ਚੱਲ ਰਿਹਾ ਇਟਸ ਅ ਬਿਜ਼ਨਸ ਐਜ਼ ਯੂਜੂਅਲ ਜਿਵੇਂ ਕਹਿੰਦੇ ਨਾ ਵੀ ਅੰਦਰੋਂ ਫਰੋਤੇ ਹੋਈ ਲੈ ਰਹੇ ਐ ਦਾਰੂ ਵੀ ਵੇਚ ਰਹੇ ਐ ਚਿੱਟਾ ਵੀ ਵੇਚ ਰਹੇ ਐ ਲੋਕਾਂ ਨੇ ਕਤਲ ਦੇ ਮੀਨ ਮੂਸੇ ਵਾਲਾ ਜਿਹੜਾ ਮਰਡਰ ਐ ਜੇਲ੍ਹ ਚੋਂ ਅੰਦਰੋਂ ਬੈਠ ਕੇ ਸਾਜ਼ਿਸ਼ ਕੀਤੀ ਗਈ ਇੰਟਰਵਿਊ ਅੰਦਰ ਹੋ ਰਹੀਆਂ ਐ ਟੈਲੀਵਿਜ਼ਨ ਦੇ ਉੱਤੇ ਰੀਲਸ ਪਾਈ ਜਾ ਰਹੀਆਂ ਐ ਕੰਮ ਕੇਜਰੀਵਾਲ ਸਾਹਿਬ ਨੇ ਕਰਨੇ ਇੱਥੇ ਲੈ ਆਣ ਦਿੱਲੀ ਵਿੱਚੋਂ ਇੱਥੇ ਲੈ ਆਣ ਇੱਥੇ ਚਲਾ ਲੈਣਗੇ ਫਿਰ ਤਾਂ ਕਿਸੇ ਜਗਤ ਲੈਣ ਦੀ ਲੋੜ ਨਹੀਂ ਪ੍ਰਧਾਨ ਜੀ ਦੇਖੋ ਸਭ ਤੋਂ ਵੱਡਾ ਸ਼ਰਮਨਾਕ ਮੁਕਾਮ ਜਿਹੜਾ ਹੈ ਕੱਲ ਇੱਥੇ ਅਮਨ ਰੋੜਾ ਜੀ ਮੈਂ ਉਹਨਾਂ ਨੂੰ ਇੱਕ ਸਮਝਦਾਰ ਆਵਾਜ਼ ਸਮਝਦਾ ਸੀਗਾ ਵੀ ਇਹ ਸਾਰੇ ਟੋਲੇ ਦੇ ਅੰਦਰ ਕੋਈ ਨਾ ਕੋਈ ਅਜੇ ਗੱਲਬਾਤ ਸਿਆਣੀ ਕਰਨ ਵਾਲਾ ਵੀ ਕਿਤੇ ਬੈਠਾ ਹੈ ਪਰ ਕੱਲ ਜਿਹੜਾ ਕਲੰਕ ਉਹਨਾਂ ਨੇ ਇੱਥੇ ਆ ਕੇ ਲਾਇਆ ਇਸ ਪਿੰਡ ਦੇ ਅੰਦਰ ਜਿੰਨਾ ਇਹਨਾਂ ਨੂੰ ਮਤਲਬ ਮੱਲਮ ਲਾਣ ਦੀ بجائے ਜਲੀਲ ਕੀਤਾ ਹੈ ਨੂਹ ਛਿੜਕਿਆ ਜਿਹੜਾ ਇਹਨਾਂ ਦੇ ਜ਼ਖਮਾਂ ਦੇ ਉੱਤੇ ਵੀ ਆ ਤਾਂ ਸਾਡੀ ਜ਼ਿੰਮੇਵਾਰੀ ਨਹੀਂ ਇਹ ਠੇਕੇ ਤੋਂ ਨਹੀਂ ਲਈਦਾ ਸਭ ਠੇਕੇ ਤੋਂ ਬਾਹਰ ਜਿਹੜੀ ਵਿਕਰੀ ਹੈ ਮਨੁਰੂੜਾ ਜੀ ਉਹ ਵੀ ਤੁਹਾਡੇ ਕਰਿੰਦਿਆਂ ਦੀ ਵਿਕਰੀ ਹੈ ਪੰਜਾਬ ਦੇ ਅੰਦਰ ਅਗਰ ਚਿੱਟਾ ਵਿਕ ਰਿਹਾ ਹੈ ਤਾਂ ਕੋਈ ਠੇਕਾ ਨਹੀਂ ਖੁੱਲਿਆ ਹੋਇਆ ਉਹਦੇ ਵਿੱਚ ਵੀ ਹਿੱਸੇਦਾਰੀ ਹੈ ਲੀਡਰਾਂ ਦੀ ਤੇ ਜਿਹੜੀ दारू ਨਕਲੀ ਵੇਚ ਰਹੀ ਹੈ ਕਿਉਂਕਿ ਉਸ 'ਚ ਮੁਨਾਫਾ ਜ਼ਿਆਦਾ ਹੈ ਉਹਦੇ ਵਿੱਚ ਵੀ ਹਿੱਸਾ ਇਹਨਾਂ ਦਾ ਹੈ ਪੰਜਾਬ ਦਾ ਮੇਰਾ ਸਵਾਲ ਮੈਂ ਛੱਡੋ ਮਨੂ ਰੂੜਾ ਜੀ ਦੇ ਪੱਲੇ ਉਹ ਕੀ ਹੈ ਉਹਨਾਂ ਨੇ ਭਗਵੰਦ ਮਾਨ ਜੀ ਪਹਿਲੇ ਫੰਗ ਕੱਟ ਰੱਖੇ ਉਹਨਾਂ ਦੇ ਇਹਨਾਂ ਦੇ ਮੀਤ ਥੇਰ ਜੀ ਦੇ ਫੰਗ ਕੱਟ ਤੇ ਚੀਮਾ ਸਾਹਿਬ ਦਾ ਨੰਬਰ ਲੱਗਣ ਵਾਲਾ ਹੈ ਪਿਆਰੀ ਸਮਝ ਲਓ ਤੁਸੀਂ ਆ ਜਿਹੜੇ ਅੱਜ ਆਏ ਆ ਚੀਮਾ ਸਾਹਿਬ ਪਹਿਲਾਂ ਨਹੀਂ ਆਏ ਅੱਜ ਕਿਉਂਕਿ ਪਤਾ ਲੱਗਿਆ ਜਾਖੜ ਆ ਗਿਆ ਆਣ ਲੱਗਿਆ ਕਿ ਭਗਵੰਦ ਮਾਨ ਜੀ ਦੇ ਨਾਲ ਨਾਲ ਉਹ ਵੀ ਆ ਕੇ ਹਾਜ਼ਰੀ ਭਾ ਕੇ ਸਾਡਾ ਆਪਣਾ ਰੱਖਿਆ ਜੀ ਹਲਕਾ ਮੈਨੂੰ ਪ੍ਰਤੀਹਾਨ ਹੈ ਸਾਡਾ ਸਾਰਾ ਪੰਜਾਬ ਉਹਨਾਂ ਨੂੰ ਸੌਂਪ ਰੱਖਿਆ ਸੱਚੀ ਢਲ ਕੇ ਇੱਕ ਸੈਕਿੰਡ ਮੈਂ ਜਿਹੜੀ ਮੈਂ ਗੱਲ ਪੂਰੀ ਕਰਨਾ ਉਹ ਜਿਹੜੇ ਸਾਰੇ ਲੋਕ ਐ ਉਹ ਆ ਸਰਕਾਰ ਭੁੱਲ ਗਈ ਅਮਨ अरोड़ा ਜੀ ਨਹੀਂ ਰੋਲਾ ਭਗਵੰਤ ਮਾਨ ਜੀ ਦਾ ਭਗਵੰਤ ਮਾਨ ਜੀ ਪਹਿਲੀ ਜ਼ਿੰਮੇਵਾਰੀ ਪੰਜਾਬ ਦੀ ਲਾਅ ਐਂਡ ਆਰਡਰ ਦੀ ਥੋੜੇ ਮੋਢਿਆਂ ਤੇ ਐ ਚਾਹੇ ਨਕਲੀ दारू ਵਿੱਚ ਵੇਚੀ ਜਾ ਰਹੀ ਐ ਚਾਹੇ ਚਿੱਟਾ ਵੇਚਿਆ ਜਾ ਰਿਹਾ ਇਟਸ ਅ ਲਾਅ ਐਂਡ ਆਰਡਰਸ ਪ੍ਰੋਬਲਮ ਪੰਜਾਬ ਦੀ ਅਮਨ ਸ਼ਾਂਤੀ ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਤਾਂ ਹੋਣੀ ਐ ਮਨੋ ਰੋੜਾ ਜੀ ਦੀਆਂ ਨਹੀਂ ਇਹ ਨਹੀਂ ਐ ਫਿਰ ਛੱਡੋ جا کے ہمیں ਝੂਠੇ ਉਥੇ ਹੰਝੂ ਭਾਈ ਜਾਂਦੇ ਦਿੱਲੀ ਚ ਤੁਸੀਂ ਵੀ ਗ੍ਰਿਫਤਾਰੀਆਂ ਦੇ ਲੋ ਅੰਦਰ ਬਹਿ ਜਾਓ ਸਰਕਾਰ ਤਾਂ ਚਲਦੀ ਰਹੂਗੀ ਉਹ ਕਹਿੰਦੇ ਅੱਜ ਕਹਿੰਦੇ ਜੇਲ੍ਹ ਚੋਂ ਇੱਕ ਫਰਮਾਨ ਕੱਢੀ ਬੈਠੇ ਜੇਲਾ ਚ ਤੇ ਜਾਣਗੇ ਸਾਬ ਪਰ ਲੋਕ ਨਾ ਮਾਰੋ ਪੰਜਾਬ ਦੀ ਜਵਾਨੀ ਪੰਜਾਬ ਦੇ ਭਵਿੱਖ ਨੂੰ ਇਸ ਤਰ੍ਹਾਂ ਆਖੂ ਰਾਸੀ ਨਹੀਂ ਲੱਗਣ ਜਾਈਂ ਅਜਿਹੀ ਕੀਰਤ ਪਰਿਵਾਰਾਂ ਨੇ ਜੀ ਕਿਹਾ ਕਿ ਮਾਨ ਸਾਹਿਬ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ ਜਦ ਕਿ ਸਾਡੇ ਨਾਲ ਬਿਤਕਰਾ ਕੀਤਾ ਜਾ ਰਿਹਾ ਸਾਨੂੰ ਮੁਆਵਜ਼ਾ 5 ਲੱਖ ਬੋਲਿਆ ਜਾ ਰਿਹਾ ਜਦ ਕਿ ਕੋਈ ਜ਼ਿੰਮੇਵਾਰ ਦੇ ਵਿੱਚੋਂ ਜਦੋਂ ਪਰਿਵਾਰ ਦੇ ਵਿੱਚੋਂ ਹਾਦਸਾ ਹੁੰਦਾ ਤਾਂ ਉਹਨੂੰ ਕਰੋੜ ਰੁਪਏ ਦਿੱਤਾ ਜਾਂਦਾ ਹੈ ਸਾਡੇ ਨਾਲ ਬਿਤਕਰਾ ਕੀਤਾ ਜਾ ਰ ਸਰਕਾਰ ਬਿਨਾ ਕਿਸੇ ਨੀਤੀ ਦੇ ਚੱਲ ਰਹੀ ਹੈ ਸਾਬ ਆ ਹੁਣ ਮੌਕਾ ਨਹੀਂ ਕਿਉਂਕਿ ਜਿੱਥੇ ਖੜਿਆ ਹਾਂ ਦੇ ਵਿੱਚ ਮੈਂ ਰਾਜਨੀਤੀ ਨਹੀਂ ਰੰਗਦੋਲਣਾ ਚਾਹੁੰਦਾ ਪਰ ਰਾਜਨੀਤੀ ਉਹ ਹੀ ਮਾੜੀ ਹੁੰਦੀ ਹੈ ਜਿਹੜੀ ਲੋਕਾਂ ਦੇ ਸੇਵਿਆਂ ਤੇ ਕੀਤੀ ਜਾਂਦੀ ਹੈ ਰਾਜਨੀਤੀ ਇੱਕ ਪਾਲਿਸੀ ਬਣਨੀ ਚਾਹੀਦੀ ਹੈ ਸਾਬ ਆਰਬਿਟ੍ਰਰੀ ਨਹੀਂ ਹੋ ਸਕਦਾ ਕਿ ਭਗਵੰਤ ਮਾਨ ਜੀ ਫੋਟੋ ਖਿਚਾਣ ਨੂੰ ਅਡੀਕਦੇ ਰਹਿਣ ਵੀ ਕਦੋਂ ਕੋਈ ਸੁਨੇਹਾ ਆਵੇ ਬਾਰਡਰ ਤੋਂ ਤੇ ਮੈਂ ਕਰੋੜ ਰੁਪਇਆ ਲੈ ਕੇ ਕਰੇ ਜਾਵਾਂ ਦੇ ਫੋਟੋ ਖਿਚਾ ਲਾਂ ਸਾਬ ਆ ਕੋਈ ਬਾਦਰੀ ਨਹੀਂ ਹੈ ਜੱਕੜਦਾ ਤੁਸੀਂ ਇਹਨਾਂ ਪਰਿਵਾਰਾਂ ਵਾਸਤੇ ਇੱਕ ਪਾਲਿਸੀ ਹੋਣੀ ਚਾਹੀਦੀ ਹੈ ਵੀ ਇਸ ਹਾਲਾਤ ਜੋ ਵੀ ਇਹ ਹਾਲਾਤਾ 'ਚ ਡੈਥ ਹੋਊਗੀ ਸਰਕਾਰ ਦੀ ਪਾਲਿਸੀ ਹੈ ਇਹਨਾਂ ਪੈਸਾ ਮੈਂ ਨਾ ਤਾਂ ਉਹਨਾਂ ਨੂੰ ਧਰਲੇ ਲਾਣ ਦੀ ਲੋੜ ਪਵੇ ਨਾ ਉਹਨਾਂ ਨੂੰ ਕਿਸੇ ਦੇ ਕੋਈ ਲੀਡਰਾਂ ਕੋਲ ਜਾਣਾ ਪਵੇ ਨਾ ਹੀ ਇਸ ਕਿਸਮ ਦੀ ਐਕਸ਼ਨ ਕਮੇਟੀਆਂ ਪਿੰਡਾਂ ਦੇ ਅੰਦਰ ਆ ਐਸੇ ਕਰਕੇ ਆ ਵੀ ਸਰਕਾਰ ਫੇਲ ਹੋ ਗਈ ਸਰਕਾਰ ਦੀ ਕੋਈ ਨੀਤੀ ਹੈ ਨਹੀਂ ਜਿਹੜਾ ਜਿੱਥੇ ਸਬੂਤ ਲੱਗਦਾ ਹੈ ਜਿਹੜਾ ਜਾ ਕੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਮਿਲੂਗਾ ਉਹਨਾਂ ਨੇ ਆਪ ਦੀ ਸੈਟਿੰਗ ਕਰ ਲੈਣੀ ਹੈ ਲੈ ਤੈਨੂੰ ਕਰੋੜ ਰੁਪਿਆ ਦਵਾ ਦੇਣੇ ਉਹਦੇ ਵਿੱਚ ਸਾਡਾ ਕੀ ਹਿੱਸਾ ਬਣਦਾ ਨਾ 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 ਇਸ ਨਾਮ ਗੁਜਰਾ ਇਸ ਮੇਤ ਜੀ 20 ਤੋਂ ਵੱਧ ਮੋਤਾਂ ਹੋ ਚੁੱਕੀ ਹੈ ਉਹ ਇਹ ਵੱਡੀ ਘਟਨਾ ਹੈਗੀ ਤੁਸੀਂ ਇਨਕੁਆਰੀ ਕਿਸ ਤਰ੍ਹਾਂ ਦੀ ਚਾਹੁੰਦੇ ਆ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ ਦੇਖੋ ਅੱਜ ਦੇ ਦਿਨ ਚਾਹੇ ਮੈਂ ਤਾਂ ਕਹਿਣਾ ਵੀ ਮੈਂ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕੀਤਾ ਇਹ ਇਨਕੁਆਰੀ ਵੀ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤੀ ਹੈ ਭਗਵੰਤ ਮਾਨ ਜੀ ਨੇ ਨਹੀਂ ਕੀਤੀ ਕਿੰਨੇ ਦਿਨ ਹੋ ਗਏ ਭਗਵੰਤ ਮਾਨ ਜੀ ਨੇ ਕਰਨੀ ਸੀ ਤੇ ਨਾਲ ਦੀ ਨਾਲ ਕਰ ਦਿੰਦੇ ਨਹੀਂ ਕੀਤੀ ਕਿਉਂਕਿ ਉਹਨਾਂ ਨੂੰ ਯਾਦ ਚੇਤੇ ਨਹੀਂ ਉਹ ਤਾਂ ਵਿਚਾਰੀਆਂ ਇੱਥੇ ਬੇਬੀਆਂ ਦਸਰੀਆਂ ਸੀਗੀਆਂ ਵੀ ਆ ਤੇ ਜਾ ਕੇ ਉਹ दारू ਵਾਲੇ ਜਿਹੜੀ ਫੈਕਟਰੀਆਂ ਐ ਉੱਥੇ ਜਾ ਕੇ ਉਹਨਾਂ ਕੋਲ ਬੈਠ ਕੇ ਖਾਣਾ ਪੀਣਾ ਵੀ ਕਰਦੇ ਜਾਕਰ ਸਾਹਿਬ 4 ਦਿਨ ਡੈੱਡ ਬੋਡੀਆਂ ਮੌਤੀਆਂ ਦੇ ਉੱਤੇ ਰੋਣਦੀਆਂ ਰਹੀਆਂ ਜਿਹੜੀਆਂ ਵਿਧਵਾ ਹੋਈਆਂ ਨੇ ਉਹਨਾਂ ਨੂੰ ਧਰਨਾ ਲਾਉਣਾ ਪਿਆ ਡੀਸੀ ਦਫ਼ਤਰ ਦੇ ਸਾਹਮਣੇ ਫੇਰ ਕਿਤੇ ਜਾ ਕੇ ਜਿਹੜਾ 5 ਲੱਖ ਰੁਪਏ ਦਾ ਮੁਆਵਜ਼ਾ ਜਾਂ ਕੋਈ 13 ਦਾ ਕਹਿ ਰਿਹਾ ਉਹ ਦਿੱਤਾ ਗਿਆ ਕਿਵੇਂ ਦੇਖਦੇ ਹੋ ਚੀਜ਼ ਮੋਟਾ ਪੈਸਾ ਐ ਸਾਹਿਬ ਕਿਉਂਕਿ ਜੇ ਰੋਲਾ ਪੈਂਦਿਆ ਇਹਨਾਂ ਨੂੰ ਪਤਾ ਨਹੀਂ ਸੀ ਵੀ ਇੰਨੀ ਮੋਤਾਂ ਹੋ ਜਾਣਗੀਆਂ ਵਿਚਾਰ ਪੰਜ ਹੁੰਦੀਆਂ ਤੇ ਪਰਦਾ ਪਾ ਲੈਣਾ ਸੀਗਾ ਇਹਨਾਂ ਨੇ ਹੁਣ ਮੋਤਾਂ ਇੰਨੀਆਂ ਹੋ ਗਈਆਂ ਹੁਣ ਜੇ ਇੱਥੇ ਸੁਨੀਲ ਜਖੜ ਆ ਗਿਆ ਤਾਂ ਭਗਵੰਤ ਮਾਨ ਜੀ ਵੀ ਆ ਗਏ ਅੱਜ ਚੀਮਾ ਸਾਹਿਬ ਵੀ ਆ ਗਿਆ ਮਨਰੂੜਾ ਜੀ ਵੀ ਆ ਗਏ ਇਹ ਸਭ ਦਬਾਅ ਦੇ ਨਾਲ ਕੰਮ ਕਰਨਗੇ ਆ ਜਿਹੜੀ ਚਰਬੀ ਪੈਸੇ ਦੀ ਚੜੀ ਹੈ ਸਾਹਿਬ ਮੈਂ ਫੇਰ ਦੁਹਰਾ ਰਿਹਾ ਖੁਦ ਭਗਵੰਤ ਮਾਨ ਜੀ ਨੇ ਕਿਹਾ ਕੋਠਿਆਂ ਤੇ ਚੜ ਚੜ ਕੇ ਕਿਹਾ ਕੇਂਜਰੀਵਾਲ ਜੀ ਸਾਹਿਬ ਨੇ ਕਿਹਾ ਵੀ दारू ਦੇ ਵਿੱਚ 40 ਹਜ਼ਾਰ ਕਰੋੜ ਰੁਪਏ ਦੀ ਆਮਦਨ ਹੁੰਦੀ ਹੈ ਜੀ ਤੇ ਕਹਿੰਦੇ ਸੀ ਵੀ ਉਹਨਾਂ ਨੂੰ ਕੇਂਜਰੀਵਾਲ ਸਾਹਿਬ ਤੋਂ ਕਿ ਇਨਕਮ ਟੈਕਸ ਡਿਪਾਰਟਮੈਂਟ ਤੋਂ ਆਇਆ ਹੈ ਉਹਨਾਂ ਨੂੰ ਪਤਾ ਹੈ ਪੈਸਾ ਕਿੱਥੋਂ ਕੱਢਣਾ ਜੀ ਉਹ ਪੈਸਾ ਕੱਢ ਰਹੇ ਆ ਸਾਬ ਆ ਜਿਹੜੇ ਇਹਨਾਂ ਦੀ ਮੁੱਤਾਂ ਹੋਈਆਂ ਇਹਨਾਂ ਦੇ ਉਸ ਉਸ ਪੈਸੇ ਕੱਢਣ ਕਰਕੇ ਹੋਈਆਂ ਵੀ ਪੈਸਾ ਤਾਂ ਉਦੋਂ ਨਿਕਲੇ ਜਾਊਗਾ ਜੇ ਸਸਤੀ ਸ਼ਰਾਬ ਬਣੂਗੀ ਉਸ 'ਚ ਮਾਰਜਿਨ ਜ਼ਿਆਦਾ ਹੋਊਗਾ ਬਣਾਉਣ ਵਾਲੇ ਨੂੰ ਤਾਂ ਹਿੱਸਾ ਵੀ ਗੱਫੇ ਵੀ ਜ਼ਿਆਦਾ ਆਣੇ 40000 ਕਰੋੜ ਰੁਪਏ ਪੰਜਾਬ ਦਾ ਸ਼ਾਇਦ ਉਹ ਮੈਂ ਉਹਨਾਂ ਦੀ ਗੱਲ ਸਹੀ ਮੰਨ ਲਾਂ ਤੋ ਪੈਸਾ ਤਾਂ ਆ ਰਿਹਾ ਹੈ ਖਜ਼ਾਨੇ 'ਚ ਨਹੀਂ ਜਾ ਰਿਹਾ ਦਿੱਲੀ ਜਾ ਰਿਹਾ ਜਿਹਦੇ ਕਰਕੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਹੈ ਤੇ ਨੰਬਰ ਇਹਨਾਂ ਦਾ ਪੰਜਾਬ ਵਾਲਿਆਂ ਨਾਲ ਹੈ ਮੈਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਆ ਕੇ ਕਹੇਗਾ ਵੀ ਇਹਨਾਂ ਦੀ ਵੀ ਜਾਂਚ ਕਰਾਓ ਕੋਖ ਕਰਾਓ ਅੱਜ ਕੋਈ ਕਿਸੇ ਤੇ ਇਲਜ਼ਾਮ ਨਹੀਂ ਲੱਗ ਸਕਦਾ ਵੀ ਪੋਲੀਟੀਕਲ ਮੰਡਟ ਹੈ ਇਲੈਕਸ਼ਨ ਕਮਿਸ਼ਨ ਹੈ ਨਿਰਪੱਖ ਤੌਰ ਤੇ ਟਰਾਂਸਪੇਰੈਂਟ ਜਾਂਚ ਹੋਵੇ ਤੇ ਇਹਨਾਂ ਨੂੰ ਬਣਦੀ ਸਜ਼ਾ ਸਾਰੇ ਪੰਜਾਬ ਦੇ ਇਸ ਖਰਾਬ ਨੀਤੀ ਬਾਰੇ ਕੀ ਕਹਾਂਗੇ ਕਹਿਣਾ ਕਿੰਨੂੰ ਜਿੰਵੇ ਜਲਦੀ ਹੋਇਆ ਜੀ ਦਿੱਲੀ ਵਾਲੇ ਮੈਂ ਫੇਰ ਉਹ ਇਧਰ ਰਹੂੰਗਾ ਬਾਰ-ਬਾਰ ਕਰ ਲੋ ਜਿਹੜੇ ਲਾਹੌਰ ਬੁੱਧੂ ਉਹ ਜੋ ਸ਼ੋਰ ਬੁੱਧੂ 302 ਦੀ ਗੱਲ ਕੀਤੀ ਗਈ ਸੀ ਜੱਕਰ ਸਾਹਿਬ ਇਹਨਾਂ ਨੇ ਪਿੰਡ ਵਾਲਿਆਂ ਦਾ ਕਹਿਣਾ ਕਿ ਜਿਹੜੀ 302 ਦੀ ਗੱਲ ਕੀਤੀ ਸੀ ਅਸੀਂ ਤੁਸੀਂ